ਬਦਾਮ ਦੇ ਭਾਅ
ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਤੁਹਾਡੀ ਫਰਮਾਇਸ਼ ਤੇ ਨਾ ਇੱਕ ਵੀਡੀਓ ਆਪਾਂ ਹੋਰ ਪਾਉਣੀ ਚਾਹੀਏ ਇਹਨਾਂ ਦੀ, ਬਦਾਮ ਦੀ। ਬਦਾਮਾਂ ਨਾਲ ਐਤਕੀ ਤਾਂ ਇਹ ਭਰਿਆ ਹੋਇਆ, ਪਿਛਲੇ ਸਾਲ ਨਾਲੋਂ ਕਿਤੇ ਦੁੱਗਣਾ ਫਲ ਹੈ। ਆਹ ਦੇਖੋ ਤੁਸੀਂ ਬਦਾਮ, ਗੁੱਛਾਂ ਦੇ ਵਿੱਚ ਬਦਾਮ ਆ ਦੇਖੋ, ਪਿਓਰ ਮਿੱਠਾ ਬਦਾਮ, ਠੀਕ ਹੈ। ਇੱਧਰ ਬਦਾਮ ਆ ਦੇਖੋ ਥੱਲੇ, ਤਾਂ ਬਦਾਮ ਆ ਸਾਰਾ ਭਰਿਆ ਹੋਇਆ ਇਹ। ਇਹ ਇਸ ਨੂੰ ਆ ਦੇਖੋ ਵਿਊ ਕਰਕੇ ਦਿਖਾਵਾਂ। ਤੇ ਇੱਧਰ ਦੇਖੋ ਜੀ ਥੱਲੇ ਦੇਖੋ ਬਦਾਮ ਫਲ।
ਪੱਕਣਗੇ ਨਹੀਂ ਇਹ, ਟਾਈਮ ਲੱਗੂ ਹਜੇ, ਥੋੜਾ ਪੱਕਣਗੇ।
ਇਹ ਆ ਕੁਆਲਿਟੀ, ਬਠਿੰਡੇ ਆ ਇਹ, ਇਹ ਜੁਝਾਰ ਸਿੰਘ ਨਗਰ ਬਠਿੰਡਾ ਹੈ। ਆ ਦੇਖੋ
ਇਹਦਾ ਇਹ ਵੱਡਾ ਹੋਊਗਾ ਬਦਾਮ ਪੂਰਾ ਹੋਊਗਾ।
ਇਹ ਸਤੰਬਰ ਦੇ ਵਿੱਚ ਇਹਦੀ ਤੜਾਈ ਹੁੰਦੀ ਹੈ ਤੇ ਇਹਨੂੰ ਜਦੋਂ ਆਪਾਂ ਤੋੜ ਕੇ ਖਾਂਦੇ ਆ ਨਾ, ਇਸ ਟਾਈਮ ਤੇ ਇਹਦਾ ਲੱਗਿਆ ਹੋਇਆ ਫਲ, ਹਲੇ ਬਣ ਰਿਹਾ।
ਕੌੜਾ ਬਹੁਤਾ ਇਹ ਤਾਂ ਓਏ।
ਇਹ ਆੜੂ ਨਹੀਂ ਹੈਗਾ। ਵਿੱਚ ਇੱਕ ਬਾਈ ਨੇ ਕਮੈਂਟ ਕਰਿਆ ਸੀ, ਕਹਿੰਦਾ ਐਂ ਕਰਕੇ ਆੜੂ ਆ ਯਾਰ ਬਈ ਇਹ।
ਇਹਦਾ ਪੂਰੀ ਜ਼ਹਿਰ ਹੈ।
ਤੇ ਇਸ ਟਾਈਮ ਇਹ ਹਲੇ ਲੱਗਿਆ ਤੇ ਸਤੰਬਰ ਦੇ ਵਿੱਚ ਜਾ ਕੇ ਇਹਨੇ ਪੂਰਾ ਪੱਕ ਜਾਣਾ ਬਈ।
ਮੈਂ ਪਿਛਲੀ ਵਾਰ ਵੀ ਖਾਧਾ।
ਤੇ ਜਿਹੜੀ ਇਹਦੀ ਕੁਆਲਿਟੀ ਹੈ, ਆਪਾਂ ਤੋੜਿਆ ਬਦਾਮ ਕੋਈ ਇੱਥੇ?
ਪਹਿਲਾਂ ਬਹੁਤ ਤੋੜੇ ਆ।
ਇੱਕ ਤੋੜਿਆ ਹੋਇਆ ਨਾ, ਇੱਕ ਸਾਹਮਣੇ ਤੋੜ ਦਈਏ ਨਾ,
ਤੋੜ ਦੋ ਤੋੜੋ,
ਇੱਕ ਨਾ ਤੁਹਾਡੇ ਸਾਹਮਣੇ ਤੋੜ ਦਿੰਨੇ ਯਾਰ ਬਦਾਮ। ਲੈ ਕਿਹੜਾ ਤੋੜੀਏ?
ਮਰਜ਼ੀ ਤੋੜੋ।
ਆ ਲੈ ਆਹ ਤੋੜ ਦਿੰਨੇ ਆ। ਲੈ ਇਹ ਬਦਾਮ ਆ ਬਈ,
ਆ ਸੀ।
ਆਹ ਸੀ। ਲੈ ਆ ਮੂੰਹ ਨਾਲ ਛਿੱਲ ਲਿਆ, ਗਿਰੀ ਇਹਦੇ ਵਿੱਚੋਂ ਤੋੜ ਕੇ ਗਾਹੋਂ ਇਹਦੇ ਵਿੱਚੋਂ ਗਿਰੀ ਤੋੜ ਕੇ
ਆ ਲੈ ਯਾਰ, ਆ ਦੇ।
ਉਹ ਉਹ ਤੋੜ।
ਨਿਕਲਦੀ ਆ। ਆਪਣੇ ਘਰ ਕੋਲੇ ਆ ਜਮਾਂ। ਤੇ ਬਦਾਮ ਆ ਯਾਰ ਇਹ, ਐ ਨਹੀਂ ਹੈਗਾ ਵੀ ਬਦਾਮ ਨਹੀਂ ਹੈਗਾ। ਆ ਦੇਖੋ ਤੁਸੀਂ, ਸਤੰਬਰ ਦੇ ਵਿੱਚ ਜਾ ਕੇ ਇਹਨੇ ਬਣਨਾ ਹਲੇ।
ਬਦਾਮ ਬਹੁਤ ਵਧੀਆ ਹੋਏ।
ਤੇ ਜਿਹੜੇ ਦਾ ਛਿੱਲੜ ਹੁੰਦਾ ਨਾ ਗੁਲਾਬੀ ਜਿਹੇ ਰੰਗ ਦਾ, ਤੇ ਆੜੂ ਆ ਜਿਹੜਾ, ਆੜੂ ਐ ਨਹੀਂ ਹੁੰਦਾ ਪਤਲੀ ਪਰਤ ਦਾ ਨਹੀਂ ਹੁੰਦਾ ਆੜੂ। ਇਹਦੀ ਪਰਤ ਆੜੂ ਦੀ ਹੁੰਦੀ ਆ ਮੋਟੀ, ਕਿਉਂ ਖਾਣ ਵਾਸਤੇ ਹੁੰਦਾ ਆੜੂ। ਬਦਾਮ ਆ ਜਿਹੜਾ, ਇਹਦੀ ਗਿਰੀ ਖਾਣ ਵਾਸਤੇ ਹੁੰਦੀ ਆ, ਉਹਦਾ ਮਤਲਬ ਕਿ ਚੰਮ ਜਾ ਖਾਣ ਵਾਸਤੇ। ਆਹ ਦੇਖੋ ਕਿੰਨੀ ਪਤਲੀ ਹੈ ਲੈ ਇਹਦੀ,
ਆ ਵੇਖੋ ਬਦਾਮ,
ਆਹ ਦੇਖੋ ਬਦਾਮ। ਆਹ ਹੁਣ ਆੜੂ ਕਿਵੇਂ ਕਹਿ ਸਕਦੇ ਆ ਆਪਾਂ ਨੂੰ ਇੰਨੀ ਪਤਲੀ ਪਰਤ ਨੂੰ? ਆੜੂ ਨਹੀਂ ਹੈਗਾ, ਇਹਦੇ ਵਿੱਚ ਆ ਗਿਰੀ ਹੁੰਦੀ ਆ ਪੂਰੀ ਪੂਰੀ।
ਮੈਨੂੰ ਲੱਗਦਾ ਬਣੇ ਪਏ ਆ ਯਾਰ।
ਨਹੀਂ ਬਣੇ ਨਹੀਂ ਹਜੇ
ਤੇ ਨਾ ਸਤੰਬਰ ਚ, ਸਤੰਬਰ ਚ ਜਾ ਕੇ ਬਣਨਗੇ।
ਹੈ, ਪ੍ਰੋਪਰ ਕੌੜੇ ਨਹੀਂ ਹੋਈ ਨਹੀਂ, ਐ ਸਹੀ ਬਣੇ ਨਹੀਂ।
ਆ ਫੜੀ ਬਈ ਆਹ। ਤੇ ਆਇਆ
ਤੋੜ ਲਾ ਦਸ ਬਾਰਾਂ।
ਆਹ ਬਦਾਮ ਹੈ, ਫੁੱਲ ਭਰਿਆ ਹੋਇਆ ਏ।
ਪੱਕੇ ਪੱਕੇ ਤੋੜ ਲਾ ਓਏ।
ਆਹ ਦੇਖੋ ਥੱਲੇ ਬਦਾਮ ਹੈ, ਉਹ ਤਾਹਾਂ ਵਿਚਾਲਿਆ ਭਰਿਆ ਹੋਇਆ ਫੁੱਲ। ਇਹ ਬਾਗ ਲਾ ਸਕਦੇ ਆਪਾਂ ਇਹਦਾ, ਆਪਾਂ ਇਹਦਾ ਬਾਗ ਲਾ ਸਕਦੇ, ਆਪਾਂ ਪੁੱਛ ਵੀ ਲੈਂਦੇ ਆ।
ਇੱਧਰ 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 ਦਿਖਾ ਇੱਧਰ।
ਤੇ ਇਹ ਕਿੰਨੇ ਸਾਲ ਦਾ ਬਈ ਜੀ ਬੂਟਾ ਇਹ? ਇੱਥੇ ਇੱਧਰ ਆ ਕੇ ਪੁੱਛ ਲੈਂਦੇ ਆ।
ਚਾਰ ਸਾਲ ਦਾ ਹੋਊ।
ਚਾਰ ਸਾਲ ਦਾ। ਇਹ ਕਿੱਥੋਂ ਲਿਆ ਸੀ ਇਹ?
ਇਹ ਲਿੱਤਾ ਸੀ ਇਹ ਤੁਰੇ ਜਾਂਦੇ ਆ ਤੇ ਲਿੱਤਾ ਸੀ ਨਰਸਰੀ ਵਾਲੇ ਤੋਂ।
ਅੱਛਾ, ਇੱਥੇ ਆ ਗਲੀ ਹੈ, ਇਹਦੇ ਵਿੱਚ ਤੁਰਿਆ ਜਾਂਦਾ ਸੀ ਨਰਸਰੀ ਵਾਲਾ, ਉਹਦੇ ਤੋਂ ਲਿਆ ਸੀ ਬਦਾਮਾਂ ਦਾ ਬੂਟਾ ਇਹ। ਨਾ ਇਹਦਾ ਆਪਾਂ ਨੂੰ ਨਸਲ ਦਾ ਨਹੀਂ ਪਤਾ, ਪਰ ਇਹ ਬੂਟਾ ਲੱਗਿਆ ਹੋਇਆ, ਤੁਸੀਂ ਆਹ ਦੇਖੋ ਫੁੱਲ ਭਰਿਆ ਹੋਇਆ ਇਹ, ਬਾਗ ਲਾਉਣ ਨੂੰ ਪੂਰਾ ਵਧੀਆ।
ਬਦਾਮ ਬਹੁਤ ਮਿੱਠੇ ਜੀ।
ਤੇ ਹੈ ਜੀ ਕਿੰਨੇ ਕੁ ਦਾ ਦਿੱਤਾ ਸੀ ਉਦੋਂ ਇਹ?
ਯਾਦ ਨਹੀਂ।
ਤਿੰਨ ਚਾਰ ਸੌ ਦਾ ਦੱਸਿਆ ਸੀ ਹਨਾ।
ਹਾਂਜੀ, ਦੋ ਤਿੰਨ ਸੌ ਦਾ ਬਹੁਤ ਇੱਥੇ।
ਤੇ ਖਣੀ ਤਾਂ ਮਾਲੀ ਕੋਲੇ ਚੰਗਾ ਨਿਕਲਿਆ ਬੂਟਾ, ਉਹਨੂੰ ਪਤਾ ਨਹੀਂ ਹੋਣਾ ਵੀ ਖਣੀ ਉਹ ਬੰਦਾ ਹੀ ਸਹੀ ਹੋਊਗਾ ਜਿਹਨੇ ਬੂਟਾ ਚੰਗਾ ਦੇਤਾ। ਪੂਰਾ ਵਧੀਆ ਐਨ ਲੱਗਿਆ ਹੋਇਆ, ਐ ਨਹੀਂ ਕੋਈ ਘਾਟਾ ਹੋਵੇ। ਫਲ ਕਿੰਨਾ ਕੁ ਹੋਊ ਇਹਦੇ?
ਆਹ ਕੁਆਂਟਲ ਦੇ ਜ- ਕੁਆਂਟਲ ਦੇ ਹਿਸਾਬ ਨਾਲ ਹੀ ਹੈ, ਚਾਰੇ ਪਾਸੇ ਦਾ ਲੱਦਿਆ ਪਿਆ ਪੂਰਾ।
ਆਹ ਦੇਖੋ ਫਲ ਕੁਆਂਟਲਾਂ ਦੇ ਹਿਸਾਬ ਨਾਲ
ਕੁਆਂਟਲ ਤਾਂ ਹੋਊ, ਦੋ ਕੁਆਂਟਲ ਤਾਂ ਹੋਊ।
ਫੁੱਲ ਹੈ। ਚਲੋ ਬਦਾਮ ਤਾਂ ਵਿੱਚੋਂ ਵੀਹ ਕਿੱਲੋ ਜਾਂ ਪੰਦਰਾਂ ਕਿੱਲੋ ਵੀ ਨਿਕਲਣ ਬਹੁਤ ਹੁੰਦੇ ਆ ਇੱਕ ਬੂਟੇ ਦੇ, ਤੇ ਇਹ ਤਾਂ ਕਿਤੇ ਜ਼ਿਆਦੇ ਹੈ।
ਸਾਡਾ ਇੱਕ ਬੱਚਾ ਖਾਂਦਾ ਸੀ।
ਇਹ ਤਾਂ ਪੰਦਰਾਂ ਵੀਹ ਕਿੱਲੋ ਵਾਲੀ ਤਾਂ ਗੱਲ ਹੀ ਨਹੀਂ ਇਹਦੇ ਵਿੱਚ। ਫੁੱਲ ਭਰਿਆ ਹੋਇਆ ਇਹ ਫੁੱਲ ਤਾਂ ਥੱਲੇ ਬਦਾਮ। ਤੁਸੀਂ ਵਧੀਆ ਲਾਓ ਬੂਟਾ, ਆਹ ਬਾਗ। ਤੇ ਇਹ ਹੁਣ ਬੂਟਾ ਮਦਰ ਪਲਾਂਟ ਹੈ ਇੱਕ ਤਰ੍ਹਾਂ ਦਾ, ਇਹਦੇ ਤੋਂ ਨਸਲ ਤਿਆਰ ਕੀਤੀ ਜਾ ਸਕਦੀ ਹੈ।
ਤੇ ਲਾ ਫਿਰ ਮੇਰਾ ਸ਼ਰਤ ਲਾ ਦੂ।
ਬਠਿੰਡਾ ਏਰੀਆ ਇਹ, ਮਾਲਵਾ ਡੱਬਵਾਲੀ ਦੇ ਨਾਲ ਲੱਗਦਾ, ਤੇ ਉੱਥੇ ਉਸ ਮਿੱਟੀ ਦੇ ਵਿੱਚ ਹੋਇਆ ਇਹ।
ਆ ਜਵਾਕ ਸਾਡੇ ਸਾਰੇ ਖਾ ਖਾ ਕੇ।
ਓਕੇ ਜੀ, ਧੰਨਵਾਦ। ਵੀਡੀਓ ਨੂੰ ਸ਼ੇਅਰ ਤੇ ਲਾਈਕ ਤਾਂ ਤੁਸੀਂ ਕਰਿਓ ਹੀ ਕਰਿਓ, ਕਿਉਂਕਿ ਬਦਾਮਾਂ ਦਾ ਆਪਾਂ ਬਾਗ ਲਾ ਸਕਦੇ ਹਾਂ। ਓਕੇ ਜੀ।